ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਮਿਹਰਾਂ ਦੇ ਦਾਤੇ ਬਖਸ਼ਣਹਾਰ ਸਤਿਗੁਰੂ ਜੀ ਦੇ ਜੀਵਨ ਦੇ ਵਿੱਚ ਇੱਕ ਛੋਟੀ ਜਿਹੀ ਸਾਖੀ ਆਉਂਦੀ ਹੈ ਕਿ ਇੱਕ ਬੱਚਾ, ਛੋਟੀ ਉਮਰ ਹੈ, ਘੁੰਗਣੀਆਂ ਵੇਚ ਰਿਹਾ ਹੈ ਬਾਹਰ ਬੈਠਾ ਔਰ ਆਵਾਜ਼ਾਂ ਮਾਰ ਰਿਹਾ, ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਕੁਝ ਕੁ ਸੱਜਣ ਬੱਚਾ ਵੇਖ ਕੇ ਵੀ ਤਰਸ ਕਰਕੇ ਵੀ ਲੈਂਦੇ ਹਨ। ਔਰ ਜਦੋਂ ਇਕੱਠ ਹੋ ਗਿਆ ਹੈ, ਸਤਿਗੁਰੂ ਜੀ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਉੱਥੇ ਪਹੁੰਚ ਗਏ ਹਨ ਔਰ ਵੇਖਿਆ ਹੈ ਨਾ, ਇੱਕ ਬੱਚਾ ਘੁੰਗਣੀਆਂ ਵੇਚ ਰਿਹਾ, ਛੋਟਾ, ਉਮਰ ਛੋਟੀ ਹੈ। ਮਹਾਰਾਜ ਜੀ ਦੇ ਨੇਤਰਾਂ ਦੇ ਵਿੱਚੋਂ ਜਲ ਆ ਗਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ, ਆਖੋ ਧੰਨ ਗੁਰੂ ਰਾਮਦਾਸ ਮਹਾਰਾਜ। ਜਦੋਂ ਨੇਤਰਾਂ ਦੇ ਵਿੱਚੋਂ ਜਲ ਆਇਆ ਹੈ, ਕਿਉਂ? ਕਿਉਂਕਿ ਮਹਾਰਾਜ ਜੀ ਨੇ ਬਚਪਨ ਦੇ ਵਿੱਚ ਕਦੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭੂੰਜੇ ਬੋਰੀ ਵਸਾ ਕੇ ਘੁੰਗਣੀਆਂ ਵੇਚੀਆਂ ਸੀ। ਔਰ ਸਮਾਂ ਬਲਵਾਨ ਹੁੰਦਾ ਹੈ, ਸਮਾਂ ਆਪਣੀ ਚਾਲੇ ਚੱਲਦਾ ਗਿਆ ਹੈ, ਸਮਾਂ ਯਾਦ ਆ ਗਿਆ ਪਿਛਲਾ ਬਚਪਨ ਦਾ ਸਮਾਂ। ਸਤਿਗੁਰੂ ਉਸ ਬੱਚੇ ਕੋਲ ਆਏ, ਉਸ ਬੱਚੇ ਨੂੰ ਆ ਕੇ ਪੁੱਛਿਆ ਵੀ ਭਾਈ ਤੂੰ ਕੁਝ ਵਟਿਆ ਹੈ? ਉਹ ਕਹਿਣ ਲੱਗਿਆ, ਹਾਂਜੀ ਮਹਾਰਾਜ ਵਟਿਆ ਹੈ। ਸਤਿਗੁਰਾਂ ਨੇ ਅੱਗੇ ਹੱਥ ਕਰ ਦਿੱਤਾ ਵੀ ਜੋ ਤੈਂ ਵਟਿਆ ਹੈ ਸਾਨੂੰ ਦੇ ਦੇ। ਹੱਥ ਅੱਗੇ ਕਰ ਦਿੱਤਾ, ਬੱਚੇ ਨੇ ਜੋ ਵੀ ਟਕੇ, ਜੋ ਵੀ ਕੁਝ ਵਟਿਆ ਸੀ ਮਹਾਰਾਜ ਜੀ ਦੇ ਹੱਥ ਦੇ ਉੱਪਰ ਰੱਖ ਦਿੱਤਾ ਹੈ। ਸਤਿਗੁਰੂ ਜੀ ਚਲੇ ਗਏ ਨੇ ਔਰ ਬੱਚਾ ਸਮਾਨ ਵੇਚ ਕੇ ਘਰ ਗਿਆ। ਮਾਤਾ ਨੇ ਬੜਾ ਲਾਡ ਕੀਤਾ, ਪਿਆਰ ਕੀਤਾ ਤੇ ਬੱਚੇ ਨੇ ਸਾਰੀ ਗੱਲ ਦੱਸੀ, ਮਾਂ ਜਿਨ੍ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਦੂਰੋਂ ਦੂਰੋਂ ਚੱਲ ਕੇ ਦੁਨੀਆ ਆਉਂਦੀ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ, ਅੱਜ ਉਹ ਮੇਰੇ ਕੋਲ ਆਪ ਆਏ ਚੱਲ ਕੇ ਔਰ ਜਿਹੜੀ ਮੇਰੀ ਬਟਤ ਸੀ ਨਾ, ਮੈਥੋਂ ਮਹਾਰਾਜ ਆ ਕੇ ਲੈ ਗਏ ਨੇ, ਮੰਗ ਲਈ ਹੈ ਮੈਥੋਂ ਆ ਕੇ। ਪੁੱਤਰਾ ਤੂੰ ਕੀ ਕਿਹਾ? ਮਾਂ ਕਹਿਣ ਲੱਗੀ, ਪੁੱਤਰਾ ਕੀ ਕਿਹਾ? ਔਰ ਪੁੱਤਰ ਕਹਿਣ ਲੱਗਿਆ, ਮਾਂ ਮੈਂ ਤੇ ਦੇ ਦਿੱਤੀ ਸਾਰਾ। ਮਾਤਾ ਨੇ ਬੁੱਕਲ ਦੇ ਵਿੱਚ ਲੈ ਲਿਆ, ਪੁੱਤਰਾ ਤੂੰ ਆਪਣੀ ਕੁੱਲ ਦੀ ਲਾਜ ਰੱਖ ਲਈ ਹੈ। ਮਹਾਰਾਜ ਨੂੰ ਜਵਾਬ ਨਹੀਂ ਦਿੱਤਾ। ਦੂਸਰਾ ਦਿਨ ਆਇਆ, ਦੂਸਰੇ ਦਿਨ ਵੀ ਘੁੰਗਣੀਆਂ ਵੇਚੀਆਂ ਔਰ ਸਤਿਗੁਰੂ ਆਏ ਤੇ ਸਤਿਗੁਰਾਂ ਨੇ ਆ ਕੇ ਪਿਆਰ ਦੇ ਨਾਲ ਫੇਰ ਪੁੱਛਿਆ ਵੀ ਪੁੱਤਰਾ ਕੁਝ ਵਟਿਆ? ਤੇ ਜਿਹੜਾ ਕੁਝ ਵਟਿਆ ਸੀ ਉਹ ਕੁਝ ਹੱਥ ਤੇ ਰੱਖ ਦਿੱਤਾ, ਮਹਾਰਾਜ ਗੁਰੂ ਰਾਮਦਾਸ ਮਹਾਰਾਜ ਹੱਥ ਤੇ ਰੱਖ ਦਿੱਤਾ। ਚਲੇ ਗਏ ਸਤਿਗੁਰੂ, ਘਰ ਦੇ ਵਿੱਚ ਆ ਗਿਆ ਹੈ। ਮਾਂ ਨੇ ਫੇਰ ਪ੍ਰੇਮ ਦੇ ਨਾਲ ਜਲ ਪਾਣੀ ਛਕਾਇਆ ਹੈ। ਤੀਸਰਾ ਦਿਨ ਆਇਆ ਹੈ, ਜੋ ਕੁਝ ਵੀ ਵਟਿਆ ਸੀ ਨਾ, ਉਹ ਜੋ ਕੁਝ ਬਚਿਆ ਸੀ ਰਾਸ਼ਨ ਘੁੰਗਣੀਆਂ ਦਾ ਸਾਰਾ ਹੀ ਦੇ ਦਿੱਤਾ ਸਾਰਾ ਕੁਝ।
ਔਰ ਜਦੋਂ ਸਾਰਾ ਕੁਝ ਦੇ ਦਿੱਤਾ ਹੈ ਤੇ ਲਿਜਾ ਕੇ ਵੱਟਿਆ ਹੈ, ਵੇਚ ਦਿੱਤਾ ਬੱਚੇ ਨੇ ਘੁੰਗਣੀਆਂ, ਪਰ ਵੇਖ ਰਿਹਾ ਰਾਹ ਦੇ ਵਿੱਚ ਵੀ ਅੱਜ ਸਤਿਗੁਰੂ ਨਹੀਂ ਆਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਜਦੋਂ ਨਹੀਂ ਆਏ ਤੇ ਬੱਚਾ ਸੰਗਤ ਦੇ ਵਿੱਚੋਂ ਹੁੰਦਾ ਹੋਇਆ ਉੱਥੇ ਚਲਾ ਗਿਆ ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਬੈਠੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬੈਠੇ ਸੀ, ਸਤਿਗੁਰਾਂ ਨੇ ਵੇਖ ਲਿਆ ਨਾ ਬੱਚਾ ਆ ਗਿਆ ਹੈ, ਅੱਗੇ ਹੋ ਗਿਆ ਹੈ। ਸਤਿਗੁਰੂ ਜੀ ਦੇ ਚਰਨਾਂ 'ਚ ਨਮਸਕਾਰ ਕੀਤੀ, ਸਤਿਗੁਰੂ ਜੀ, ਅੱਜ ਤੁਸੀਂ ਮੈਥੋਂ ਮੇਰੀ ਵੱਟਤ ਨਹੀਂ ਲੈਣ ਆਏ। ਜਦੋਂ ਇਹ ਬਚਨ ਕਿਹਾ ਨਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੋਦ ਦੇ ਵਿੱਚ ਬਿਠਾ ਲਿਆ ਹੈ, ਚੁੱਕ ਲਿਆ ਭਾਵ ਬੁੱਕਲ ਦੇ ਵਿੱਚ ਲੈ ਲਿਆ। ਔਰ ਬੁੱਕਲ ਦੇ ਵਿੱਚ ਲੈ ਲਿਆ। ਸਤਿਗੁਰੂ ਕਹਿਣ ਲੱਗੇ, ਅੱਜ ਕੀ ਵੱਟਿਆ ਹੈ ਫਿਰ? ਜੋ ਕੁਝ ਵੱਟਿਆ ਸੀ ਨਾ ਹੱਥ ਤੇ ਰੱਖ ਦਿੱਤਾ। ਸਤਿਗੁਰੂ ਕਹਿਣ ਲੱਗੇ, ਭਾਈ ਤੂੰ ਪਹਿਲੇ ਦਿਨ ਤੇ ਜਿਹੜੀ ਵੱਟਤ ਸੀ ਉਹ ਬਹੁਤ ਦਿੱਤੀ, ਦੂਜੇ ਦਿਨ ਉਸ ਤੋਂ ਵੀ ਘੱਟ ਦਿੱਤੀ ਤੇ ਅੱਜ ਤੇ ਬਹੁਤ ਥੋੜ੍ਹੀ ਵੱਟਤ ਦਿੱਤੀ ਹੈ। ਔਰ ਕਹਿਣ ਲੱਗੇ, ਸਤਿਗੁਰੂ ਜੀ, ਪਹਿਲੇ ਦਿਨ ਰਾਸ਼ਨ ਸੀ ਜਿੰਨਾ, ਵੱਟ ਤੋਂ ਹੀ ਤੁਹਾਨੂੰ ਦੇ ਦਿੱਤੀ, ਦੂਸਰੇ ਦਿਨ ਘਟ ਗਿਆ ਹੈ, ਘੱਟ ਰਹਿ ਗਈ, ਅੱਜ ਤੇ ਜਿੰਨਾ ਕੁ ਥੋੜ੍ਹਾ ਸੀ ਸਾਰਾ ਦੇ ਦਿੱਤਾ, ਵੱਟਤ ਦੇ ਦਿੱਤੀ ਤੁਹਾਨੂੰ ਮਹਾਰਾਜ, ਤੇ ਹੁਣ ਤੇ ਘਰ ਦੇ ਵਿੱਚ ਆਟਾ ਵੀ ਨਹੀਂ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਬੈਰਾਗ ਦੇ ਵਿੱਚ ਆ ਗਏ। ਬਚਨ ਬੱਚੇ ਦੇ ਮੂੰਹ ਦੇ ਵਿੱਚੋਂ ਇਹ ਗੱਲ ਸੁਣ ਕੇ ਮਹਾਰਾਜ ਕਹਿਣ ਲੱਗੇ, ਪੁੱਤਰਾ ਮੈਂ ਤੇ ਤੇਰਾ ਨਾਮ ਹੀ ਨਹੀਂ ਪੁੱਛਿਆ, ਤੇਰਾ ਨਾਮ ਕੀ ਹੈ? ਕਹਿਣ ਲੱਗੇ, ਜੀ ਮੈਨੂੰ ਸਾਰੇ ਸੋਮਾ ਕਹਿੰਦੇ ਨੇ, ਸੋਮਾ, ਓਏ ਸੋਮਿਆ ਕਹਿ ਕੇ ਬੁਲਾਉਂਦੇ ਨੇ ਮੈਨੂੰ। ਰਾਗ ਦੇ ਵਿੱਚ ਆਏ ਸਤਿਗੁਰੂ, ਤਿਆਗ ਦੀ ਮੂਰਤ, ਮਿਹਰਾਂ ਦੇ ਦਾਤੇ, ਬਖਸ਼ਣਹਾਰ, ਬਾਲੀਏ ਦੋ ਜਹਾਨ ਦੇ ਸਤਿਗੁਰੂ ਜੀ ਰਾਖੇ, ਪ੍ਰਤੱਖ ਅਕਾਲ ਪੁਰਖ ਵਾਹਿਗੁਰੂ ਧੰਨ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਜੀ ਮਿਹਰ ਦੇ ਘਰ ਦੇ ਵਿੱਚ ਆ ਗਏ ਨੇ। ਮਿਹਰ ਦੇ ਘਰ ਵਿੱਚ ਆ ਕੇ ਸਤਿਗੁਰੂ ਕਹਿਣ ਲੱਗੇ, ਪੁੱਤਰਾ ਤੂੰ ਓਏ ਸੋਮਾ ਨਹੀਂ, ਤੂੰ ਤੇ ਸੋਮਾ ਸ਼ਾਹ ਹੈ, ਸੋਮਾ ਸ਼ਾਹ। ਸੋਮਾ ਸ਼ਾਹ ਨਹੀਂ, ਤੂੰ ਤੇ ਸ਼ਾਹਾਂ ਦਾ ਸ਼ਾਹ ਸੋਮਾ ਸ਼ਾਹ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਔਰ ਸਤਿਗੁਰਾਂ ਨੇ ਜੋ ਟਕੇ ਲਏ ਸੀ ਨਾ, ਉਹ ਵਾਪਸ ਦੇ ਦਿੱਤੇ ਬੱਚੇ ਨੂੰ, ਬੱਚੇ ਨੂੰ ਦੇ ਦਿੱਤੇ। ਔਰ ਇਹ ਬਚਨ ਕਰ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਸਭ ਤੋਂ ਵੱਡਾ ਕਾਰੋਬਾਰ ਤੇਰਾ ਹੋਏਗਾ ਤੇ ਲੋਕ ਤੈਨੂੰ ਓਏ ਸੋਮਿਆ ਨਹੀਂ ਕਹਿਣਗੇ, ਸੋਮਾ ਸ਼ਾਹ ਕਹਿ ਕੇ ਬੁਲਾਉਣਗੇ, ਸ਼ਾਹਾਂ ਦਾ ਸ਼ਾਹ ਕਹਿ ਕੇ ਬੁਲਾਉਣਗੇ। ਪਿਆਰਿਓ ਸਾਧ ਸੰਗਤ ਜੀ, ਅੱਜ ਵੀ ਜੇ ਕੋਈ ਸੋਮਾ ਬਣ ਕੇ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਚਲਾ ਜਾਂਦਾ ਹੈ ਨਾ, ਤਾਂ ਸਤਿਗੁਰੂ ਜੀ ਸ਼ਾਹ ਬਣਾਉਣ ਨੂੰ 1 ਮਿੰਟ ਲਾਉਂਦੇ ਨੇ। ਆਖੋ ਸਤਿਨਾਮ ਸ੍ਰੀ, ਆਗਿਆ ਨਹੀਂ ਲੈਂਦੇ ਕਿਸੇ ਤੋਂ। ਆਖੋ ਧੰਨ ਗੁਰੂ ਰਾਮਦਾਸ ਮਹਾਰਾਜ।